ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਰੰਗਾਂ ਦਾ ਤਿਉਹਾਰ ਹੋਲੀ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਹੀ ਧੂਮ ਨਜ਼ਰ ਆ ਰਹੀ ਹੈ। ਹੋਲੀ ਦੇ ਤਿਉਹਾਰ ਨੂੰ ਲੈ ਕੇ ਸਕੂਲਾਂ ਤੇ ਕਾਲਜਾਂ ਦੇ ਵਿੱਚ ਵੀ ਕਾਫੀ ਰੌਣਕ ਹੈ ਤੇ ਤਸਵੀਰਾਂ ਸਰਕਾਰੀ ਰਜਿੰਦਰਾ ਕਾਲਜ ਦੀਆਂ ਨੇ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਕਾਲਜ ਦੇ ਗੇਟ ਤੇ ਹੋਲੀ ਮਨਾਈ ਗਈ ਹੈ ਤੇ ਇਸ ਦਰਮਿਆਨ ਇੱਕ ਦੂਜੇ ਦੇ ਰੰਗ ਲਗਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ ਤੇ ਭਾਈਚਾਰਕ ਸਾਂਝ ਦਾ ਵੀ ਸੁਨੇਹਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਹੋਲੀ ਦਾ ਇਹ ਤਿਉਹਾਰ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਬਠਿੰਡਾ ਦੇ ਵਿੱਚ ਰਜਿੰਦਰਾ ਕਾਲਜ ਦੀਆਂ ਖਾਸ ਰੌਣਕਾਂ ਵੇਖ ਲਓ, ਜਿੱਥੇ ਵਿਦਿਆਰਥੀ ਕਾਲਜ ਦੇ ਗੇਟ ਅੱਗੇ ਉਹਨਾਂ ਵੱਲੋਂ ਇੱਕ ਦੂਜੇ ਨੂੰ ਰੰਗ ਲਾ ਕੇ ਹੋਲੀ ਮਨਾਈ ਗਈ ਹੈ। ਸਾਰੇ ਮਨਮੁਟਾਵ ਭੁਲਾ ਕੇ ਇੱਕ ਦੂਜੇ ਨੂੰ ਰੰਗ ਲਾਇਆ ਗਿਆ। ਖੁਸ਼ੀਆਂ ਦੇ ਤਿਉਹਾਰ ਦੇ ਰੰਗ ਜਿਹੜੇ ਨੇ ਉਹ ਸਾਂਝੇ ਕੀਤੇ ਗਏ ਨੇ।
ਮੈਨੂੰ ਨਹੀਂ ਪਤਾ ਕਿਸੇ ਹੋਰ ਤੋਂ। ਬਹੁਤ ਵਧੀਆ ਤਰੀਕੇ ਨਾਲ ਹੋਲੀ ਮਨਾਈ ਜਾ ਰਹੀ ਹੈ। ਸਾਰੇ ਕਲਰਫੁਲ ਹੋਏ ਪਏ ਆ, ਕੋਈ ਪਤਾ ਹੀ ਨਹੀਂ ਲੱਗਦਾ ਕੌਣ ਕੌਣ ਹੈ। ਅਸੀਂ ਸੁਬਾਹ ਦੇ ਆਏ ਹੋਏ ਨੌ ਵਜੇ ਦੇ ਕਾਲਜ, ਪਰ ਕੱਲ ਸਾਡੀ ਛੁੱਟੀ ਆ, ਤਾਂ ਕਰਕੇ ਸਾਰੇ ਫਰੈਂਡਸ ਅੱਜ ਮਨਾ ਰਹੇ ਆ।
ਹੋਲੀ ਤਾਂ ਕੱਲ ਸੀ, ਕੱਲ ਨੂੰ ਆ ਗਈ।
ਹਾਂਜੀ, ਕਾਲਜ ਵਾਲੇ ਤਾਂ ਬਾਹਰ ਕੱਢ ਦਿੱਤਾ, ਅਸੀਂ ਬਾਹਰ ਮਨਾ ਰਹੇ ਆ
ਕਾਲਜ ਵਾਲਿਆਂ ਨੇ ਤਾਂ ਕੱਢਤਾ ਸਾਨੂੰ।
ਮਨਾਈ ਕਿਉਂ ਜਾਂਦੀ ਹੈ, ਪਤਾ ਕਰ?
ਕਿਉਂਕਿ ਅੱਜ ਹੋਲਿਕਾ ਦਹਨ।
ਹੋਲੀ ਹੈ, ਬੱਤਾ ਬਣਾਈ ਜਾਂਦੀ ਹੈ।
ਕੀ ਨਾਮ ਹੈਗਾ?
ਹਰਲੀਨ।
ਕਿਹੜੇ ਕਾਲਜ ਪੜ੍ਹਦੇ?
ਰਜਿੰਦਰਾ ਕਾਲਜ।
ਅੱਜ ਰੰਗ ਲਾਏਗਾ, ਕੀ ਗੱਲ?
ਅੱਜ ਹੋਲੀ ਹੈ ਤਾਂ ਕਰਕੇ ਰੰਗ ਲਾਏ।
ਹੋਲੀ ਤਾਂ ਕੱਲ ਆ।
ਨਹੀਂ, ਅੱਜ ਅਸੀਂ ਬਸ ਸਾਡੀ ਛੁੱਟੀ ਹੈ।
ਕਿੰਨਾ ਕੁ ਇੰਜੋਏ ਕਰ ਰਹੇ ਹੋ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ। ਮੇਰਾ ਨਾਮ ਕੁਸਮ ਹੈ।
ਕਿਹੜਾ ਕਾਲਜ?
ਰਜਿੰਦਰਾ ਕਾਲਜ ਦੇ ਵਿੱਚ।
ਕੀ ਗੱਲ, ਅੱਜ ਰੰਗ ਲਾ ਰਹੇ ਹੋ?
ਅੱਜ ਹੋਲੀ ਕਰਕੇ, ਮਤਲਬ ਸਾਡਾ ਲਾਸਟ ਈਅਰ ਹੈ, ਇਸ ਕਰਕੇ ਅਸੀਂ ਹੋਲੀ ਖੇਲ ਰਹੇ ਹਾਂ ਕਾਲਜ ਦੇ ਵਿੱਚ।
ਹੋਲੀ ਤਾਂ ਅੱਜ ਕੱਲ ਨੂੰ ਆਈ।
ਕੱਲ ਨੂੰ ਕੱਲ ਨੂੰ ਤਾਂ ਸਾਡੀ ਛੁੱਟੀ ਕੱਲ ਨੂੰ ਤਾਂ ਸਾਡੀ ਛੁੱਟੀ ਹੈ ਤੇ ਲਾਸਟ ਈਅਰ ਇੰਜੋਏ ਤਾਂ ਅਸੀਂ ਕਰਨਾ ਹੀ, ਇਸ ਕਰਕੇ ਅਸੀਂ ਅੱਜ ਫਾਈਨਲ ਈਅਰ ਹੈ।
ਕਿਹੜਾ ਲਾ ਰਹੇ ਹੋ? ਕਈ ਵਾਰੀ ਕੈਮੀਕਲ ਵਾਲਾ ਰੰਗ ਲਾਇਆ ਜਾਂਦਾ।
ਨਹੀਂ ਨਹੀਂ, ਹੁਣ ਤਾਂ ਜਿਹੜਾ ਮਿਲ ਗਿਆ ਉਹੀ ਲਾ ਰਹੇ ਹਾਂ ਅਸੀਂ ਤਾਂ, ਸ਼ਾਪਸ ਤੋਂ ਜਿਹੜਾ ਮਿਲ ਰਿਹਾ।
ਫੇਸ ਖਰਾਬ ਹੋ ਜਾਂਦਾ।
ਬਸ ਪੂਰੀ ਤਿਆਰੀ ਐ ਤਾਂ ਅਸੀਂ ਪੂਰੀ ਤਿਆਰੀ ਕਰਕੇ ਆਏ ਆਂਗੇ। ਸੌਖਾ।
ਅਰਸ਼ਦੀਪ ਸਿੰਘ ਜੀ।
ਅੱਜ ਕੀ ਅਹ, ਤਿਉਹਾਰ ਮਨਾ ਰਹੇ ਹੋ?
ਅੱਜ ਇਹ ਹੋਲੀ ਮਨਾ ਰਹੇ, ਕੱਲ ਦੀ ਛੁੱਟੀ ਹੋਣ ਕਰਕੇ ਅੱਜ ਹੋਲੀ ਮਨਾ ਰਹੇ ਹਾਂ ਰਜਿੰਦਰਾ ਕਾਲਜ ਦੇ। ਅੱਜ ਆਪਣੇ ਦੋਸਤਾਂ ਨਾਲ ਜੀ, ਯਾਰਾਂ ਮਿੱਤਰਾਂ ਨਾਲ ਜੀ। ਬੜਾ ਆਨੰਦ ਆ ਰਿਹਾ ਜੀ, ਬੜਾ ਜੀ ਲੱਗਿਆ ਪਿਆ ਜੀ, ਸਿਰਾ ਕੰਮ ਪੂਰਾ ਫੁੱਲ ਇੰਜੋਏ ਕਰ ਰਹੇ ਰੰਗਾਂ ਨਾਲ। ਪੂਰਾ ਤਿਉਹਾਰ ਬੜਾ ਸਿਰਾ ਤਿਉਹਾਰ ਹੈ, ਨਜ਼ਾਰਾ ਆ ਰਿਹਾ ਜੀ, ਪੂਰਾ ਮਜ਼ਾ ਆ ਰਿਹਾ ਜੀ।
ਹੋਲੀ ਮਨਾਈ ਕਿਉਂ ਜਾਂਦੀ ਹੈ?
ਹੋਲੀ ਰੰਗਾਂ ਦਾ ਤਿਉਹਾਰ ਹੈ ਜੀ, ਇੱਕ ਦੂਜੇ ਨੂੰ ਖੁਸ਼ ਕਰਨ ਲਈ ਮਨਾਈ ਜਾਂਦੀ ਹੈ ਜੀ। ਰੰਗ ਲਾ ਲਾ ਜੀ ਇੱਕ ਦੂਜੇ ਨੂੰ।
ਜੇ ਇਹ ਰੰਗ ਲਾ ਰਹੇ ਹੋ, ਫੇਸ ਖਰਾਬ ਹੋ ਗਏ ਫੇਰ?
ਫੇਸ ਨਹੀਂ ਹੁੰਦਾ ਜੀ ਚੰਗੇ, ਐ ਨਹੀਂ ਹੁੰਦਾ ਜੀ।
ਕੈਮੀਕਲ ਵਾਲੇ ਤਾਂ ਨਹੀਂ ਰੰਗ ਲਾ?
ਨਾ, ਕੈਮੀਕਲ ਨਹੀਂ, ਵਧੀਆ ਸਹੀ ਰੰਗ ਹੈ ਜੀ, ਨੈਚੁਰਲ ਰੰਗ ਹੈ ਜੀ।
ਸਿੰਪਲ ਰੰਗ।
ਕਈ ਜਿਹੜੇ ਲੋਕੀ ਆ, ਕੈਮੀਕਲ ਵਾਲੇ ਰੰਗ ਵਰਤਦੇ ਆ।
ਹਾਂਜੀ, ਉਹ ਉਹ ਗੱਲ ਗਲਤ ਹੈ ਜੀ, ਕੈਮੀਕਲ ਨਹੀਂ, ਸਿੱਧੇ ਨੈਚੁਰਲ ਰੰਗ ਵਰਤਣੇ ਚਾਹੀਦੇ ਜੀ, ਤਾਂ ਜੋ ਕਿਸੇ ਨੂੰ ਇਨਫੈਕਸ਼ਨ ਫੁਕਸ਼ਨ ਨਾ ਹੋਵੇ।
ਮੀਤ ਸਿੰਘ ਜੀ।
ਹੋਲੀ ਮਨਾ ਰਹੇ ਹੋ, ਕੀ ਕੀ ਗੱਲ ਕੀ ਹੈ?
ਹੋਲੀ ਬਸ ਜੀ ਮਨਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ।
ਕਿਸ ਤਰ੍ਹਾਂ ਮਨਾ ਰਹੇ ਹੋ?
ਰੰਗ ਨਾਲ ਜੀ, ਮੰਨ ਕੇ ਵੀ ਮੋਹ ਪਿਆਰ ਵੀ ਫਰੈਂਡਸ ਫਰੈਂਡ ਦਾ ਉਹ ਹੁੰਦਾ ਜੀ।
ਹੋਲੀ ਦਾ ਕੱਲ੍ਹ ਆ ਤੁਸੀਂ।
ਅੱਜ ਹੀ, ਫਿਰ ਕੱਲ ਛੁੱਟੀ ਹੈਗੀ ਜੀ।
ਇਹ ਪਤਾ ਨਹੀਂ ਕਿਉਂ।
ਹੋਲੀ ਹੋਲੇ ਮਹੱਲੇ ਦਾ ਤਾਂ ਪਤਾ ਹੀ, ਹੋਲੀ ਦਾ ਨਹੀਂ ਪਤਾ।
ਕਾਲਜ ਕਿਹੜਾ?
Rajindra college.
ਨਾਮ ਕੀ ਹੈ?
Government Rajindra college Bathinda. ਬਸ ਕੱਲ ਕੱਲ ਸਾਨੂੰ ਛੁੱਟੀ ਆ। ਕੱਲ ਦੀ ਛੁੱਟੀ ਹੈ, ਇਸ ਲਈ ਅੱਜ ਹੀ, ਕੱਲ ਦੀ ਸਾਨੂੰ ਛੁੱਟੀ, ਇਸ ਲਈ ਅੱਜ ਹੀ ਮਨਾ ਲਿਆ ਸਾਰਾ ਰੰਗ।
ਫੇਸ ਤੇ ਰੰਗ ਲਾਉਂਦੇ ਤੇ ਫੇਸ ਖਰਾਬ ਹੋ ਗਿਆ।
ਕੁਛ ਨਹੀਂ ਹੁੰਦਾ, ਕੋਈ ਨਾ, ਫਿਰ ਕੀ ਹੁੰਦਾ ਜੀ।
ਹੈਪੀ ਹੋਲੀ ਸਾਰਿਆਂ ਨੂੰ। ਬਹੁਤ ਵਧੀਆ ਸਾਡੀ ਹੋਲੀ ਰਹੀ ਤੇ ਕਾਲਜ ਨੇ ਵੀ ਸਾਨੂੰ ਵਧੀਆ ਸਪੋਰਟ ਕੀਤੀ, ਵਧੀਆ ਸੈਲੀਬ੍ਰੇਟ ਕੀਤੀ।
ਕੀ ਹੈ, ਕਾਲਜ ਕਿਹੜਾ ਤੁਹਾਡਾ?
ਮੇਰਾ ਨਾਮ ਸਕੀਨਾ, ਮੈਂ ਭੋਡੀਪੁਰਾ ਤੋਂ ਹਾਂ, ਬਠਿੰਡਾ ਜ਼ਿਲ੍ਹਾ, ਰਜਿੰਦਰਾ ਕਾਲਜ।
ਹੋਲੀ ਕੱਲ, ਅੱਜ ਕੇ?
ਕੱਲ ਨੂੰ ਫਿਰ ਸਾਨੂੰ ਗਵਰਨਮੈਂਟ ਛੁੱਟੀ ਹੈ ਜੀ, ਤਾਂ ਕਰਕੇ ਅਸੀਂ ਅੱਜ ਮਨਾ ਰਹੇ ਹਾਂ।
ਜਿਹੜਾ ਫੇਸ ਤੇ ਤੁਸੀਂ ਰੰਗ ਲਾ ਰਹੇ ਹੋ ਤੇ ਫੇਸ ਖਰਾਬ ਹੋ ਗਿਆ ਫਿਰ?
ਨਹੀਂ ਹੁੰਦਾ ਫੇਸ ਖਰਾਬ, ਕੁਝ ਨਹੀਂ ਹੁੰਦਾ, ਹੁੰਦਾ ਤਾਂ ਹੋ ਜੇ।
ਕਈ ਕਈ ਲੋਕ ਕੈਮੀਕਲ ਦਾ ਰੰਗ ਵਰਤਦੇ ਆ, ਕੀ ਕਹਿਣਾ ਚਾਹੁੰਦੇ?
ਕੈਮੀਕਲ ਦਾ ਅਸੀਂ ਤਾਂ ਕੈਮੀਕਲ ਫ੍ਰੀ ਰੰਗ ਵਰਤਦੇ ਆ, ਕੁਝ ਨਹੀਂ ਹੁੰਦਾ, ਫੇਸ ਨਹੀਂ ਹੁੰਦਾ ਖਰਾਬ।
ਲਾਈਕ, ਸ਼ੇਅਰ, ਕਮੈਂਟ ਬਾਈਆਂ ਦੇ ਚੈਨਲ ਨੂੰ ਜਿਹੜੇ ਇੱਥੇ ਪਹੁੰਚੇ ਸਾਡੇ ਵਾਸਤੇ ਸਪੈਸ਼ਲ।
ਸਾਰਿਆਂ ਨੂੰ happy Holi again, thank you.
ਕੀ ਕਹਿਣਾ ਚਾਹੁੰਦੇ ਆ, ਇੱਥੇ ਪਹੁੰਚੇ ਹੋ ਤੁਸੀਂ ਸਟੂਡੈਂਟ ਇਕੱਠੇ?
ਹਾਂਜੀ, ਇਹ ਰਜਿੰਦਰਾ ਕਾਲਜ ਦੇ ਸਟੂਡੈਂਟ ਆ ਜੋ ਕਿ ਅੱਜ ਇਕੱਠੇ ਹੋਏ ਸੀਗੇ, ਲੇਕਿਨ ਹੋਲੀ ਕਰਕੇ ਅੱਜ ਇਹਨਾਂ ਨੂੰ ਕਿਹੜਾ ਹੈਗਾ ਅੰਦਰੋਂ ਇੱਕੋ ਛੁੱਟੀ ਕਰ ਦਾ ਐਲਾਨ ਕਰ ਦਿੱਤਾ ਐਡਮਿਨਿਸਟ੍ਰੇਸ਼ਨ ਦੁਆਰਾ, ਜਿਹਦੇ ਕਰਕੇ ਸਕੂਲ ਦੇ ਕਾਲਜ ਦੇ ਗੇਟ ਤੇ ਕਾਫੀ ਇਕੱਠ ਹੋ ਗਿਆ। ਤੇ ਇਸ ਕਰਕੇ ਮੈਂ ਇੱਥੇ ਪਹੁੰਚਿਆ ਹੈਗਾ, ਨਾਲ ਪੀਸੀਆਰ ਦੀਆਂ ਟੀਮ ਆ, ਤਾਂ ਕਿ ਕੋਈ ਕਿਹੜੇ ਹੈਗਾ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਨਾ ਕਰ ਸਕੇ। ਇਹ ਕਿਹੜਾ ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਆ, ਜੇ ਕੋਈ ਖੁਸ਼ੀ ਨਾਲ ਸੈਲੀਬ੍ਰੇਟ ਕਰ ਰਿਹਾ ਤਾਂ ਸਾਡਾ ਉਹਨਾਂ ਨਾਲ ਸਾਥ ਹੈਗਾ। ਕਿਸੇ ਲੜਕੀ ਦੇ ਜਾਂ ਕੋਈ ਹੋਰ ਧੱਕੇ ਨਾਲ ਰੰਗ ਨਾ ਲਾਵੇ, ਇਸ ਚੀਜ਼ ਨੂੰ ਕਿਹੜਾ ਹੈਗਾ ਕਲੀਅਰ ਕੀਤਾ ਜਾ ਰਿਹਾ
ਹਾਂ, ਹਲੇ ਕੋਈ ਇਸ ਤਰ੍ਹਾਂ ਦੀ ਘਟਨਾ ਤਾਂ ਨਹੀਂ ਵਾਪਰੀ?
ਆ। ਨਹੀਂ, ਬਿਲਕੁਲ ਜੀ, ਮੈਂ ਵਿੱਚ ਹੀ ਇਹਨਾਂ ਦੇ ਖੜਾ ਹੈਗਾ, ਕਿਸੇ ਦੁਆਰਾ ਕੋਈ ਕੰਪਲੇਂਟ ਨਹੀਂ ਆਈ, ਲੇਕਿਨ ਫਿਰ ਵੀ ਬੜਾ ਇਹਨਾਂ ਨੂੰ ਨਜ਼ਦੀਕੀ ਨਾਲ ਵਾਚ ਕੀਤਾ ਜਾ ਰਿਹਾ। ਜੇ ਕੋਈ ਹੁੱਲੜਬਾਜ਼ੀ ਦੀ ਘਟਨਾ ਕਰੂਗਾ, ਉਸ ਨਾਲ ਸਖਤ ਸਖਤੀ ਨਾਲ ਉਸ ਨੂੰ ਲਿਆ ਜਾਊਗਾ।